ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਪਾਵਤ ਰਲੀਆ ਜੋਬਨ ਬਲੀਆ, ਨਾਮ ਬਿਨਾ ਮਾਟੀ ਸੰਗ ਰਲੀਆ। ਕਾਨ ਕੁੰਡਲੀਆ।
ਟਿੱਪੀ ਤੇ ਨਹੀਂ ਹੈਗੀ, ਕੁੱਡਲੀਆ ਪਾਠ ਹੈ ਮੁੱਖ ਪਾਠ ਜਿਹੜਾ ਨਾ, ਟਿੱਪੀ ਤੋਂ ਬਗੈਰ ਮੁੱਖ ਹੈ।
ਟਿੱਪੀ ਲੱਗੀ ਇੱਥੇ।
ਕਾਨ ਕੁੱਡਲੀਆ ਬਸਤਰ ਉਡਲੀਆ।
ਕਾਨ ਕੁੰਡਲੀਆ ਬਸਤਰ ਓਢਲੀਆ, ਸੇਜ ਸੁਖਲੀਆ ਮਨ ਗਰਬਲੀਆ। ਰਹਾਉ। ਤਲੈ ਕੁੰਚਰੀਆ।
ਹਾਂ, ਕੁੰਚਰੀਆ ਪਾਠ ਜਿਹੜਾ ਨਾ ਕਸ ਕੇ ਬੋਲਣਾ, ਕੁੰਚਰੀਆ ਨਹੀਂ ਕਹਿਣਾ, ਤਲੇ ਕੁੰਚਰੀਆ।
ਸਿਰ ਕਨਿਕ ਛਤਰੀਆ।
ਛਤਰੀਆ ਭੁੱਲਾ ਹੀ ਬੋਲਣਾ, ਸਿਰ ਕਨਿਕ ਛਤਰੀਆ।
ਹਰ ਹਰ ਭਗਤ ਬਿਨਾ ਲੈ ਧਰਨ ਗਡਲੀਆ। ਗਡਲੀਆ ਗਡਲੀਆ।
ਹਰ ਭਗਤ ਬਿਨਾ ਲੈ ਧਰਨ ਗੜਲੀਆ।
ਹਰ ਭਗਤ ਬਿਨਾ ਲੈ ਧਰਨ ਗਡਲੀਆ। ਰੂਪ ਸੁੰਦਰੀਆ ਅਨਿਕ ਇਸਤਰੀਆ, ਹਰ ਰਸ ਬਿਨ ਸਭ ਸੁਆਦ ਫਿਕਰੀਆ।
ਹਾਂ, ਫਿਕਰੀਆ ਥੋੜਾ ਜਿਹਾ ਕਸ ਕੇ ਬੋਲਣਾ, ਫਿਕਰੀਆ ਨਹੀਂ ਕਹਿਣਾ। ਹਰ ਰਸ ਬਿਨ ਸਭ ਸਵਾਦ ਫਿਕਰੀਆ।
ਮਾਇਆ ਛਲੀਆ ਵਿਕਾਰ ਬਿਖਲੀਆ, ਸਰਣ ਨਾਨਕ ਪ੍ਰਭ ਪੁਰਖ ਦਇਆਲੀਆ।
ਆਸਾ ਮਹੱਲਾ ਪੰਜਵਾ। ਏਕ ਬਗੀਚਾ ਪੇੜ ਘਨ ਕਰਿਆ, ਅੰਮ੍ਰਿਤ ਨਾਮ ਤਹਾ ਮਹਿ ਫਲਿਆ। ਐਸਾ ਕਰੋ ਵਿਚਾਰ ਗਿਆਨੀ, ਜਾ ਤੇ ਪਾਈਐ ਪਦ ਨਿਰਬਾਨੀ। ਆਸ ਪਾਸ ਬਿਖੁਆ ਕੇ ਕੁੰਟਾ, ਬੀਚ ਅੰਮ੍ਰਿਤ ਹੈ ਭਾਈ ਰੇ। ਰਹਾਉ। ਸਿੰਚਨ ਹਾਰੇ ਏਕਾ ਮਾਲੀ,
ਸਿੰਚਨ ਹਾਰੇ ਏਕੈ ਮਾਲੀ।
ਖਬਰ ਕਰਤ ਹੈ ਪਾਤ ਪਤ ਡਾਲੀ। ਸਗਲ ਬਨਸਪਤ
ਬਨਸਪਤ, ਬੱਬੇ ਦੇ ਵਿੱਚ ਡੈਸ਼ ਦੇ ਕੇ ਨਾ ਬਨਸਪਤ ਉਚਾਰਨ ਕਰਨਾ।
ਸਗਲ ਬਨਸਪਤ ਆਣ ਜੜਾਈ, ਸਗਲੀ ਫੂਲੀ ਨਿਫਲ ਨਾ ਕਾਈ।
ਨਿਫਲ ਨਹੀਂ ਕਹਿਣਾ, ਨਿਫਲ ਨਾ ਕਾਈ।
ਅੰਮ੍ਰਿਤ ਫਲ ਨਾਮ ਜਿਨ ਗੁਰ ਤੇ ਪਾਇਆ,
ਜਿਨ ਗੁਰ ਤੇ ਪਾਇਆ।
ਨਾਨਕ ਦਾਸ ਤਰੀ ਤਿਨ ਮਾਇਆ।
ਆਸਾ ਮਹੱਲਾ ਪੰਜਵਾ। ਰਾਜ ਲੀਲਾ ਤੇਰਾ ਨਾਮ ਬਨਾਈ, ਜੋਗ ਬਨਿਆ ਤੇਰਾ ਕੀਰਤਨ ਗਾਈ। ਸਰਬ ਸੁਖਾ ਬਨੇ ਤੇਰਾ ਓਲੈ, ਭ੍ਰਮ ਕੇ ਪਰਦੇ ਸਤਿਗੁਰ ਖੋਲੇ। ਇਹ ਓਲਾ ਉਚਾਰਨ ਕਰਨਾ ਅਤੇ ਖੋਲੇ ਉਚਾਰਨ ਕਰਨਾ। ਪਰਦੇ ਜਿਹੜਾ ਉਹ ਪੜਦੇ ਅੜਾੜਾ ਨਹੀਂ ਵਿੱਚ ਲਾਉਣਾ, ਰਾਰੇ ਨਾਲ ਹੀ ਉਚਾਰਨ ਕਰਨਾ। ਭ੍ਰਮ ਕੇ ਪਰਦੇ ਸਤਿਗੁਰ ਖੋਲੇ। ਰਹਾਉ। ਹੁਕਮ ਬੂਝ ਰੰਗ ਰਸ ਮਾਣੇ, ਸਤਿਗੁਰ ਸੇਵਾ ਮਹਾ ਨਿਰਵਾਣੀ। ਜੇਨ ਤੂੰ ਜਾਤਾ ਸੋ ਗਿਰਸਤ ਉਦਾਸੀ ਪਰਵਾਣ। ਇਹ ਜੇਨ ਇੱਥੇ ਯਮਕ ਹੈ, ਤੂੰ ਜਾਤਾ ਜਿੰਤੂ ਨਹੀਂ ਕਹਿਣਾ ਹੈ। ਜੇਨ ਤੂੰ ਜਾਤਾ ਇੱਥੇ ਵਿਸਰਾਮ। ਸੋ ਗਿਰਸਤ ਉਦਾਸੀ, ਇਸ ਨੂੰ ਗਿਰਸਤ ਨਹੀਂ ਕਹਿ ਦੇਣਾ, ਗੱਗੇ ਤੋਂ ਚੱਕ ਕੇ ਬੋਲਣਾ। ਸੋ ਗਿਰਸਤ ਉਦਾਸੀ ਪਰਵਾਣ। ਨਾਮ ਰਤਾ ਸੋਈ ਨਿਰਵਾਣ, ਜਾ ਕਉ ਮਿਲਿਓ ਨਾਮ ਨਿਧਾਨਾ। ਭਨਤ ਨਾਨਕ ਤਾ ਕਾ ਪੂਰ ਖਜ਼ਾਨਾ।
ਆਸਾ ਮਹੱਲਾ ਪੰਜਵਾ। ਤੀਰਥ ਜਾਉ ਤਾ ਹਉ ਹਉ ਕਰਤੇ, ਪੰਡਿਤ ਪੁੱਛੋ ਤਾ ਮਾਇਆ ਰਾਤੇ। ਸੋ ਅਸਥਾਨ ਬਤਾਵਹੁ ਮੀਤਾ, ਜਾ ਕੈ ਹਰ ਹਰ ਕੀਰਤਨ ਨੀਤਾ। ਰਹਾਉ।
ਕੀਰਤਨ ਨੀਤਾ।
ਜਾ ਕੈ ਹਰ ਹਰ ਕੀਰਤਨ ਨੀਤਾ। ਰਹਾਉ। ਸ਼ਾਸਤਰ ਵੇਦ ਪਾਪ ਪੁੰਨ ਵਿਚਾਰ, ਨਰਕ ਸੁਰਗ ਫਿਰ ਫਿਰ ਅਵਤਾਰ। ਗਿਰਸਤ ਮਹਿ
ਚਿੰਤ, ਇਹ ਵਿਸਰਾਮ ਧਿਆਨ ਨਾਲ ਲਾਉਣਾ। ਗਿਰਸਤ ਮਹਿ ਚਿੰਤ।
ਗਿਰਸਤ ਮਹਿ ਚਿੰਤ ਉਦਾਸ ਅਹੰਕਾਰ।
ਇਹ ਅਹੰਕਾਰ ਹੀ ਉਚਾਰਨ ਕਰਨਾ। ਕਈ ਪਾਠੀ ਸਿੰਘ ਅਹੰਕਾਰ ਹੀ ਬੋਲ ਜਾਂਦੇ ਘੱਗਾ ਲਾ ਕੇ।
ਕਰਮ ਕਰਤ ਜੀਅ ਕੋ ਜੰਜਾਰ, ਪ੍ਰਭ ਕਿਰਪਾ ਤੇ ਮਨ ਵਸ ਵਸ ਆਇਆ।
ਹਾਂਜੀ, ਵਸ।
ਨਾਨਕ ਨਾਨਕ ਗੁਰਮੁਖ ਤਰੀ ਤਿਨ ਮਾਇਆ। ਸਾਧ ਸੰਗ ਹਰ ਕੀਰਤਨ ਗਾਈਐ, ਇਹੋ ਅਸਥਾਨ ਗੁਰੂ ਤੇ ਪਾਈਐ। ਰਹਾਉ ਦੂਜਾ।
ਆਸਾ ਮਹੱਲਾ ਪੰਜਵਾ।
ਘਰ ਮਹਿ ਸੂਖ ਬਾਹਰ ਫਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੁਖਾ। ਸਗਲ ਸੂਖ ਜਾਂ ਤੂੰ ਚਿਤ ਆਵੈ।
ਹਾਂਜੀ, ਇਹ ਦੋਵੇਂ ਬਿੰਦੀਆਂ ਉਚਾਰਨ ਕਰਨੀਆਂ ਹਨ। ਆਵੈਂ, ਯਾਨੀ ਦੇਖੋ ਇੱਥੇ ਮਹਾਰਾਜ ਨੇ ਇੱਕ ਪਦ ਦੇ ਉੱਤੇ ਦੋ ਬਿੰਦੀਆਂ ਲਾ ਦਿੱਤੀਆਂ ਹਨ। ਇਸ ਕਰਕੇ ਜਿੱਥੇ ਬਿੰਦੀ ਦੀ ਲੋੜ ਹੈ ਸੀ ਉੱਥੇ ਗੁਰੂ ਸਾਹਿਬ ਜੀ ਨੇ ਯੋਗ ਜਿੱਥੇ ਸਮਝਿਆ ਉੱਥੇ ਬਿੰਦੀ ਲਾਈ ਹੈ, ਲਵਾਈ ਹੈ। ਇਉਂ ਨਹੀਂ ਵੀ ਆਪਣੇ ਆਪ ਹੀ ਇੱਕ ਪੰਕਤੀ ਦੇ ਵਿੱਚ ਹੀ ਇੱਥੇ ਦੇਖੋ ਜਾਂ ਤੇ ਵੀ ਬਿੰਦੀ ਲੱਗੀ ਹੋਈ ਹੈ। ਇਸ ਕਰਕੇ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਨਹੀਂ ਲੱਗੀ ਉੱਥੇ ਨਹੀਂ ਲਾਉਣੀ ਹੈ।
ਸੋ ਨਾਮ ਜਪੈ ਜੋ ਜਨ ਤੁਧ ਭਾਵੈ। ਰਹਾਉ। ਤਨ ਮਨ ਸੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹੈ ਦੁਖ ਡੇਰਾ। ਹੁਕਮ ਬੂਝੈ ਸੋਈ ਪਰਵਾਨ, ਸਾਚ ਸ਼ਬਦ ਜਾ ਕਾ ਨਿਸ਼ਾਨ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਭਨਤ ਨਾਨਕ ਮੇਰਾ ਮਨ ਸੁਖ ਪਾਇਆ।
ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾ। ਜਹਾ ਪਠਾਵਹੁ ਤਹ ਤਹ ਜਾਈ, ਜੋ ਤੁਮ ਦੇਹੁ ਸੋਈ ਸੁਖ ਪਾਈ।
ਹਾਂ, ਇਹ ਨਾ ਬਿੰਦੀ ਜਿਹੜੀ ਹੈ ਈੜੀ ਦੀ ਜਿਹੜੀ ਬਿਹਾਰੀ ਹੈ ਉਹਦੇ ਨਾਲ ਬਿੰਦੀ ਲਾਉਣੀ ਹੈ। ਜਾਈ ਪਾਈ, ਯਾਨੀ ਜਾਂ ਤੇ ਬਿੰਦੀ ਨਹੀਂ ਲੱਗਣੀ ਚਾਹੀਦੀ, ਈ ਤੇ ਬਿੰਦੀ ਲਾਉਣੀ ਹੈ। ਇਹ ਸਾਰੇ ਸ਼ਬਦ ਦੇ ਵਿੱਚ ਧਿਆਈ, ਪਾਈ, ਲਾਈ, ਵਲਾਈ, ਅਘਾਈ, ਇਉਂ ਮਹਾਰਾਜ ਨੇ ਬਿੰਦੀਆਂ ਲਾਈਆਂ ਹੋਈਆਂ ਨੇ, ਇੱਥੇ ਉਚਾਰਨ ਕਰਨੀਆਂ ਹਨ।
ਸਦਾ ਸਦਾ ਚੇਰੇ ਗੋਵਿੰਦ ਗੋਸਾਈ, ਤੁਮਰੀ ਕਿਰਪਾ ਕਿਰਪਾ ਤੇ ਤ੍ਰਿਪਤ ਅਗਾਈ। ਰਹਾਉ। ਤੁਮਰਾ ਦੀਆ ਪੈਨੋ ਖਾਈ।
ਹਾਂ, ਇਹ ਜਿਹੜੀ ਬਿੰਦੀ ਹੈ ਨਾ, ਜੇ ਆਪਾਂ ਧਿਆਨ ਨਾ ਰੱਖਾਂਗੇ ਫਿਰ ਖਾਂ ਤੇ ਚ ਲੱਗ ਜਾਂਦੀ ਹੈ ਬਿੰਦੀ, ਈ ਤੇ ਨਹੀਂ ਲੱਗਦੀ ਹੈ। ਇਸ ਕਰਕੇ ਖਾਂ ਤੇ ਬਿੰਦੀ ਨਹੀਂ ਲਾਉਣੀ, ਈ ਤੇ ਲਾਉਣੀ ਹੈ। ਮਿਹਨਤ ਨਾਲ ਯਾਨੀ ਇਹ ਪਦ ਸ਼ੁੱਧ ਹੋਣਗੇ। ਖਾਈ
ਤਉ ਪ੍ਰਸਾਦ ਪ੍ਰਭ ਤਉ ਪ੍ਰਸਾਦ ਪ੍ਰਭ।
ਪ੍ਰਭ, ਪ੍ਰਭ ਇਹ ਵਿਸਰਾਮ ਯਾਦ ਰੱਖਣ ਵਾਲਾ ਹੈ। ਤਉ ਪ੍ਰਸਾਦ ਪ੍ਰਭ ਸੁਖੀ ਵਲਾਈ,
ਤਉ ਪ੍ਰਸਾਦ ਪ੍ਰਭ ਸੁਖੀ ਵਲਾਈ। ਮਾਨ ਤਾਨ ਅੰਤਰ ਤੁਜੈ ਧਿਆਈ, ਤੁਮਰੈ ਲਵੈ ਨ ਕੋਊ ਲਾਈ। ਕਹੁ ਨਾਨਕ ਨਿਤ ਇਵੈ ਧਿਆਈ।
ਧਿਆਈ ਪੂਰਾ ਇਕੱਠਾ ਹੀ ਬੋਲਣਾ, ਵੱਖਰਾ ਨਹੀਂ ਕਰਨਾ। ਧਿਆਈ ਧਿਆਈ, ਇਹ ਇਹ ਸ਼ਬਦ ਦੁਆਰਾ ਆਪਾਂ ਕਿਸੇ ਨੂੰ ਸਮਝਾ ਵੀ ਸਕਦੇ ਹਾਂ ਵੀ ਇੱਥੇ ਦੇਖੋ ਬਿੰਦੀਆਂ ਲਗਾਤਾਰ ਮਹਾਰਾਜ ਨੇ ਲਾਈਆਂ ਹਨ।
ਕਹ
ਪੁਰਖਾਂ, ਬਿਰਖਾਂ, ਤੀਰਥਾਂ, ਤਟਾਂ, ਮੇਘਾਂ, ਖੇਤਾਂ, ਦੀਪਾਂ, ਲੋਆਂ, ਖੰਡਲਾਂ, ਮੰਡਲਾਂ, ਮੰਡਲਾਂ, ਖੰਡਾਂ, ਬਰਭੰਡਾਂ, ਹਾਂ ਉੱਥੇ ਵੀ ਸੋਲਾਂ ਬਿੰਦੀਆਂ ਹਨ। ਯਾਨੀ ਜਿੱਥੇ ਬਿੰਦੀ ਲੱਗੀ ਹੈ ਉੱਥੇ ਲਾਉਣੀ ਹੈ, ਜਿੱਥੇ ਬਿੰਦੀ ਨਹੀਂ ਲੱਗੀ ਉੱਥੇ ਨਹੀਂ ਉਚਾਰਨ ਕਰਨੀ।
ਕਹੁ ਨਾਨਕ ਨਿਤ ਇਵੈ ਧਿਆਈ, ਗਤ ਹੋਵੈ ਸੰਤਹਿ ਲਗ ਪਾਈ।
ਆਸਾ ਮਹੱਲਾ ਪੰਜਵਾ। ਊਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਸਰਵਨ ਸੁਨੀਜੈ ਅੰਮ੍ਰਿਤ ਕਥਾ, ਜਾਸ ਸੁਨੀ ਮਨ ਹੋਏ ਅਨੰਦਾ, ਦੂਖ ਰੋਗ ਮਨ ਸਗਲੇ ਲੱਥਾ।
ਹੋਏ ਉਚਾਰਨ ਕਰਨਾ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲੱਥਾ।
ਰਹਾਉ। ਕਾਰਜ ਕਾਮ ਬਾਟ ਘਾਟ ਜਪੀਜੈ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਰਜ ਕਾਮ, ਇੱਥੇ ਵਿਸਰਾਮ ਲਾਉਣਾ ਹੈ। ਬਾਟ ਘਾਟ ਜਪੀਜੈ।
ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ। ਦਿਨ ਸੁਰੈਨ ਹਰ ਕੀਰਤਨ ਗਾਈਐ, ਸੋ ਜਨ ਜਮ ਕੀ ਬਾਟ ਨ ਪਾਈਐ। ਆਠ ਪਹਿਰ ਜਿਸ ਵਿਸਰੈ ਨਾਹੀ, ਗਤ ਹੋਵੈ ਨਾਨਕ ਤਿਸ ਲਗ ਪਾਈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗਤ ਹੋਵੈ ਨਾਨਕ, ਗਤ ਹੋਵੈ, ਇੱਥੇ ਥੋੜੀ ਜਿਹੀ ਠਮਕ ਲਾ ਕੇ ਨਾਨਕ ਪਦ ਤੇ ਵਿਸਰਾਮ ਲਾ ਦੇਣਾ। ਗਤ ਹੋਵੈ ਨਾਨਕ ਤਿਸ ਲਗ ਪਾਈ।
ਆਸਾ ਮਹੱਲਾ ਪੰਜਵਾ। ਜਾ ਕੈ ਸਿਮਰਨ ਸੂਖ ਨਿਵਾਸ, ਭਈ ਕਲਿਆਣ ਦੁਖ ਹੋਵਤ ਨਾਸ। ਆਨੰਦ ਕਰਹੁ ਪ੍ਰਭ ਕੇ ਗੁਣ ਗਾਵਹੁ, ਸਤਿਗੁਰ ਆਪਣਾ ਸਦ ਸਦਾ ਮਨਾਵਹੁ। ਰਹਾਉ।
ਇਹ ਜਿੰਨੇ ਪਦ ਆ ਰਹੇ ਹਨ ਨਾ, ਗਾਵਹੁ ਮਨਾਵਹੁ, ਹੋੜੇ ਨਹੀਂ ਲਾਉਣੇ ਹਨ। ਗਾਵਹੁ ਮਨਾਵਹੁ ਇਸ ਤਰ੍ਹਾਂ ਨਹੀਂ ਕਹਿਣਾ, ਸੂਖਮ ਜਿਹਾ ਉਚਾਰਨ ਕਰਨਾ। ਗਾਵਹੁ ਮਨਾਵਹੁ।
ਸਤਿਗੁਰ ਕਾ ਸਚ ਸ਼ਬਦ ਕਮਾਵਹੁ, ਥਿਰ ਘਰ ਬੈਠੇ ਪ੍ਰਭ ਆਪਣਾ ਪਾਵਹੁ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕਉ ਦੁਖ ਨਹੀਂ ਭਾਈ ਮੀਤ। ਹਰ ਹਰ ਤੰਤ ਮੰਤ ਗੁਰ ਦੀਨਾ।
ਗੁਰ ਦੀਨਾ, ਦੀਨਾ ਨੰਨੇ ਦੇ ਹੇਠਾਂ ਹਲੰਤ ਹੈ, ਦੀ ਨੂੰ ਭਾਰਾ ਨਹੀਂ ਕਰਨਾ, ਦੀ ਬੋਲਾ ਹੀ ਹੈ ਦੀਨਾ ਹੈ ਦੀਨਾ।
ਇਹੋ ਸੁਖ ਨਾਨਕ ਅਨਦਿਨ ਚੀਨਾ।
ਆਸਾ ਮਹੱਲਾ ਪੰਜਵਾ। ਜਿਸ ਨੀਚ ਕਉ ਕੋਈ ਨਾ ਜਾਣੈ, ਨਾਮ ਜਪਤ ਉਹ ਚਹੁ ਕੁੰਟ ਮਾਨੈ। ਦਰਸ਼ਨ ਮਾਗੋ ਦੇਹ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਰਹਾਉ। ਜਾ ਕੈ ਨਿਕਟ ਨਾ ਆਵੈ ਕੋਈ, ਸਗਲ ਸ੍ਰੇਸ਼ਟ ਵਾ ਕੇ ਚਰਨ ਮਲ ਧੋਈ। ਜੋ ਪ੍ਰਾਨੀ ਕਾਹੂ ਨਾ ਆਵਤ ਕਾਮ, ਸੰਤ ਪ੍ਰਸਾਦ ਤਾ ਕੋ ਜਪੀਐ ਨਾਮ। ਸਾਧ ਸੰਗ ਮਨ ਸੋਵਤ ਜਾਗੇ, ਤਬ ਪ੍ਰਭ ਨਾਨਕ ਮੀਠੇ ਲਾਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।